Oh, these brothers my guys, know that we fly, know that they ride or die.
ਅਸਲੀ ਜੋ ਗੁਰਬਾਣੀ ਦੀਆਂ ਲਾਈਨਾਂ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਇਹਨਾਂ ਨੇ ਸਾਂਭਿਆ ਹੋਇਆ ਗੋਰਿਆਂ ਨੇ। ਸਵੀਡਨ ਦੇ ਵਿੱਚ ਨਾ ਤੁਹਾਨੂੰ ਆਹ ਚੀਜ਼ ਦੇਖਣ ਨੂੰ ਮਿਲ ਜੂਗੀ, ਚਾਹੇ ਤੁਸੀਂ ਜੰਗਲ ਦੇ ਵਿੱਚ ਆ, ਚਾਹੇ ਕੋਈ ਪਗਡੰਡੀ ਆ, ਯਾਨੀ ਜਿਵੇਂ ਜਿਵੇਂ ਐਂਟਰ ਹੁੰਦੇ ਜਾਂਦੇ ਨਾ, ਆਹ ਦੇਖੋ ਛੋਟਾ ਜਿਹਾ ਦਰਖਤ ਲੱਗਾ, ਇਹਨੂੰ ਐਪਲ ਲੱਗੇ ਹੋਇਆ, ਇਹ ਜਮਾਂ ਹੀ ਛੋਟਾ ਜਿਹਾ ਦਰਖਤ ਆ।
Oh, these brothers my guys, know that we fly, know that they ride or die.
ਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ। ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਆ ਸਵੀਡਨ ਦੇ ਪਿੰਡਾਂ ਦੇ ਵਿੱਚ ਤੇ ਨਾਲ ਨਾਲ ਸਵੀਡਨ ਦੀ ਨੈਸ਼ਨਲ ਪਾਰਕ ਆ ਜਿਹੜੀ, ਉਹਦੇ ਵਿੱਚ ਗੇੜਾ ਲਵਾਉਂਦੇ ਆ। ਤੇ ਆਓ ਫਿਰ ਨਾਲ ਨਾਲ ਚੱਲੀਏ। ਤੇ ਰੂਟ ਆਪਣਾ ਉਹੀ ਸੇਮ ਆ ਜੀ, ਤੇ ਰਾਹ 'ਚ ਤੁਹਾਨੂੰ ਲੈ ਕੇ ਚੱਲਦੇ। ਵੈਸੇ ਮੌਸਮ ਬਹੁਤ ਸੋਹਣਾ ਅੱਜ, ਬਹੁਤ ਸੋਹਣੀ ਧੁੱਪ ਲੱਗੀ ਆ। ਇਦਾਂ ਦਾ ਮੌਸਮ ਕਦੇ ਕਦੇ ਦੇਖਣ ਨੂੰ ਮਿਲਦਾ ਸਵੀਡਨ ਦੇ ਵਿੱਚ, ਨਹੀਂ ਤਾਂ ਡਾਰਕ ਹੀ ਰਹਿੰਦਾ ਇਹ ਜ਼ਿਆਦਾਤਰ। ਚੱਲਦੇ ਆ ਆਪਾਂ ਸਟੇਸ਼ਨ ਵੱਲ ਨੂੰ ਤੇ ਸਟੇਸ਼ਨ ਤੋਂ ਅੱਗੇ ਦੋ ਤਿੰਨ ਟ੍ਰੇਨਾਂ ਬਦਲਣੀਆਂ ਪੈਣੀਆਂ ਵਾ। ਤੇ ਸਮਾਨ ਮੈਨੂੰ ਲੱਗਦਾ ਯਾਰ ਅਸੀਂ ਬਾਹਲਾ ਲੈ ਲਿਆ ਵਾ, ਕਿਉਂਕਿ ਆਹ ਸਾਰੀ ਟੋਕਰੀ ਭਰੀ ਹੋਈ ਆ ਮੇਰੀ ਸਮਾਨ ਦੇ ਨਾਲ, ਕਿਉਂਕਿ ਇਹ 'ਚ ਗ੍ਰਿਲ ਵੀ ਹੈਗੀ ਆ। ਤੇ ਬਾਕੀ ਹਜੇ ਮਾਰਕੀਟ ਦੇ ਵਿੱਚੋਂ ਕੋਲੇ ਵਗੈਰਾ ਲੈਣੇ ਆ, ਕਿਉਂਕਿ ਉੱਥੇ ਜੇ ਮੌਕਾ ਮਿਲਿਆ ਤਾਂ ਗ੍ਰਿਲ ਵੀ ਕਰਾਂਗੇ। ਚਲੋ ਚੱਲਦੇ ਆ ਫਿਰ ਅੱਗੇ। ਆਪਾਂ ਰੁਕੇ ਸੀਗੇ ਸੁਪਰ ਮਾਰਕੀਟ ਦੇ ਵਿੱਚ ਤੇ ਥੋੜਾ ਜਿਹਾ ਲੈ ਲਈਏ ਇੱਥੋਂ ਸਮਾਨ, ਕੋਲੇ ਵਗੈਰਾ ਲੈਣੇ ਆ, ਕਿਉਂਕਿ ਉੱਥੇ ਜਾ ਕੇ ਗ੍ਰਿਲ ਕਰਨਾ ਵਾ ਨੀ ਫੋਰਸ ਵਿੱਚ। ਚਲੋ ਮੇਰੇ ਖਿਆਲ ਨਾਲ ਕੋਲੇ ਪਰਲੀ ਸਾਈਡ ਹੋਣਗੇ, ਮੈਂ ਗਲਤ ਆ ਗਿਆ ਇੱਧਰ। ਗਏ ਆਪਾਂ ਸਟੇਸ਼ਨ ਦੇ ਅੰਦਰ ਤੇ ਇੱਥੋਂ ਲੈਣੀਆਂ ਵਾ ਤਿੰਨ ਟ੍ਰੇਨਾਂ ਲੈਣੀਆਂ ਹੋਰ, ਤਿੰਨ ਟ੍ਰੇਨਾਂ ਤੋਂ ਬਾਅਦ ਦੋ ਬੱਸਾਂ ਬਦਲਣੀਆਂ ਪੈਣੀਆਂ ਵਾ। ਤੇ ਤਕਰੀਬਨ ਤਕਰੀਬਨ ਲੱਗ ਜਾਣਾ ਡੇਢ ਦੋ ਘੰਟੇ ਲੱਗ ਜਾਣੇ ਆ ਪਹੁੰਚਣ ਤੇ। ਤੇ ਚਲੋ ਨਾਲ ਨਾਲ ਲੈ ਕੇ ਚੱਲੀਏ ਤੁਹਾਨੂੰ ਆਪਾਂ ਅਗਲੇ ਸਟੇਸ਼ਨ ਤੇ। ਇੱਥੋਂ ਜਿਹੜੀ ਟ੍ਰੇਨ ਆ ਉਹ ਹੈਗੀ ਆ ਦੋ ਮਿੰਟ ਦੇ ਵਿੱਚ ਅਗਲੀ ਟ੍ਰੇਨ ਆ, ਫੜਦੇ ਆ ਟ੍ਰੇਨ ਤੇ ਇਦੋਂ ਬਾਅਦ ਇੱਕ ਟ੍ਰੇਨ ਚੇਂਜ ਕਰਨੀ ਬਸ। ਲਓ ਜੀ, ਰਹਿ ਗਿਆ ਆਪਣਾ ਸਟੇਸ਼ਨ ਥੋੜਾ ਜਿਹਾ ਅੱਗੇ ਆ, ਇੱਕ ਟ੍ਰੇਨ ਚੇਂਜ ਕਰਨੀ ਆ ਤੇ ਉਸ ਤੋਂ ਬਾਅਦ ਦੋ ਬੱਸਾਂ ਚੇਂਜ ਕਰਨੀਆਂ, ਫਿਰ ਫਾਈਨਲੀ ਆਪਾਂ ਪਹੁੰਚ ਜਾਂਗੇ। ਤੇ ਚੱਲਦੇ ਆ ਅੱਗੇ ਸਟੇਸ਼ਨ ਵੱਲ ਨੂੰ। ਲੈ ਲਈ ਆਪਾਂ ਲਾਸਟ ਬੱਸ, ਇਹਦਾ ਲਾਸਟ ਬੱਸ ਆ, ਇਦੋਂ ਗਾਂਹ ਕੋਈ ਬੱਸ ਨਹੀਂ ਲੈਣੀ ਤੇ ਜਮਾਂ ਲਾਸਟ ਸਟਾਪ ਆ, ਐਂਡ ਤੇ ਜਾ ਕੇ ਉਤਰਨਾ ਵਾ। ਤੇ ਚੱਲਦੇ ਆ, ਇਹਨੇ ਲਾਉਣੇ ਆ ਸਾਨੂੰ ਵੀਹ ਕੁ ਮਿੰਟ ਮਸਾਂ ਲਾਉਣੇ ਆ, ਵੀਹ ਮਿੰਟ ਬਾਅਦ ਆਪਾਂ ਪਹੁੰਚ ਜਾਂਗੇ ਆਪਣੀ ਡੈਸਟੀਨੇਸ਼ਨ ਤੇ। ਫਾਈਨਲੀ ਅਸੀਂ ਪਹੁੰਚ ਚੁੱਕੇ ਆ ਨੀ ਫੋਰੈਸਟ ਤੇ ਚੱਲਦੇ ਆ ਅੱਗੇ, ਲੈ ਕੇ ਚੱਲਦੇ ਆ, ਦਿਖਾਉਂਦੇ ਆ ਲੋਕੇਸ਼ਨ ਕਿੱਦਾਂ ਦੀ ਆ। ਉਹ ਬਈ ਏਰੀਆ ਬਹੁਤ ਸੋਹਣਾ ਏ। ਹੁਣ ਚੱਲਦੇ ਆ ਅੱਗੇ, ਇਹਨਾਂ ਨੇ ਐਰੋ ਦਿੱਤਾ ਹੋਇਆ, ਚੱਲਦੇ ਆ ਅੱਗੇ ਅੱਗੇ। ਇੱਥੋਂ ਦੋ ਸੌ ਮੀਟਰ ਦੀ ਵਾਕ ਆ ਇੱਥੋਂ।
ਲੋ ਵੀ ਜੰਗਲ ਹੋ ਗਿਆ ਵਾ ਸ਼ੁਰੂ। ਉਹ ਰੋਡ ਪਾਰ ਕਰਕੇ ਅਗਲਾ ਸਿੱਧਾ ਜੰਗਲ ਦੇ ਵਿੱਚ ਐਂਟਰ ਹੋ ਜਾਣਾ ਵਾ। ਜਿਵੇਂ ਜਿਵੇਂ ਐਂਟਰ ਹੁੰਦੇ ਜਾਂਦੇ ਨਾ, ਆਹ ਦੇਖੋ ਛੋਟਾ ਜਿਹਾ ਦਰਖਤ ਲੱਗਾ, ਇਹਨੂੰ ਐਪਲ ਲੱਗੇ ਹੋਏ ਆ। ਇਹ ਜਮਾਂ ਹੀ ਛੋਟਾ ਜਿਹਾ ਦਰਖਤ ਆ ਤੇ ਅੱਗੇ ਜਾ ਕੇ ਬਹੁਤ ਇਦਾਂ ਦੇ ਦਰਖਤ ਆਉਣੇ ਵੱਡੇ ਵੱਡੇ, ਪਰ ਐਪਲ ਮੈਨੂੰ ਹਜੇ ਤਾਂ ਕੱਚੇ ਆ ਯਾਰ ਇਹ। ਸਮੁੰਦਰ ਦੇ ਕਿਨਾਰੇ ਨਾ ਤੁਹਾਨੂੰ ਆਹ ਸਤੁੱਗੇ ਮਿਲ ਜਾਂਦੇ ਆ, ਇਹ ਰੈਂਟ ਤੇ ਮਿਲ ਜਾਂਦੇ ਆ, ਪਹਿਲਾਂ ਬੁਕਿੰਗ ਕਰਨੀ ਪੈਂਦੀ ਆ। ਇਹਦੇ ਵਿੱਚ ਆਪਾਂ ਜਿਵੇਂ ਇੱਕ ਦਿਨ ਦਾ ਪਲਾਨ ਹੋਵੇ, ਜੇ ਰਾਤ ਰਹਿਣੀ ਆ ਤਾਂ ਰਹਿ ਸਕਦੇ ਆ ਆਪਾਂ। ਇੱਥੇ ਆਪਾਂ ਗ੍ਰਿਲ ਕਰ ਸਕਦੇ ਆ, ਪਰ ਫਿਲਹਾਲ ਅਸੀਂ ਤਾਂ ਆਪਦੀ ਆਪਣੀ ਲੈ ਕੇ ਆਏ ਆ ਗ੍ਰਿਲ। ਇੱਧਰ ਪਰਲੀ ਸਾਈਡ ਜਾ ਕੇ ਸਾਹਮਣੇ ਪਾਣੀ ਆ ਜਾਊਗਾ। ਪਹਿਲਾਂ ਲਾਉਂਦੇ ਆ ਆਪਣੇ ਰਹਿਣ ਦਾ ਡੇਰਾ ਤੇ ਕੁਛ ਖਾਈਏ, ਫਿਰ ਅੱਗੇ ਵੱਲ ਦੇਖਦੇ ਆ ਕੀ ਕੀ ਦੇਖਣ ਨੂੰ ਇੱਥੇ। ਆਪਣੇ ਆ ਗਿਆ ਸਮੁੰਦਰ ਤੇ ਇਧਰਲੇ ਪਾਸੇ ਆ ਗਈਆਂ ਬੋਟਾਂ। ਇਹਦੇ ਵਿੱਚ ਆਪਾਂ ਪੇ ਕਰਕੇ ਬੋਟ ਲੈ ਸਕਦੇ ਆ। ਸਾਹਮਣੇ ਬਣਾਈ ਹੋਈ ਆ ਸਕਰੀਨ ਤੇ ਉਹ। ਚਲੋ ਚੱਲਦੇ ਆ ਅੱਗੇ ਵੱਲ ਨੂੰ। ਵਿਊ ਵਾਕਈ ਬਹੁਤ ਸੋਹਣਾ ਯਾਰ ਇਹਦਾ। ਇਹ ਜਮਾਂ ਜੰਗਲ ਦੇ ਵਿੱਚ ਇੱਥੇ ਐਰੋ ਲਾਏ ਹੋਏ ਆ। ਚੜ੍ਹਾਈ ਬਹੁਤ ਸੀ ਯਾਰ, ਬਹੁਤ ਜ਼ਿਆਦਾ। ਅੱਗੇ ਜਾ ਕੇ ਮੈਂ ਲੱਭਦਾ ਪਿਆ ਵਾਂ ਗ੍ਰਿਲ ਨੂੰ ਜਗ੍ਹਾ ਕੋਈ, ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ ਆ, ਸਵੇਰੇ ਕੁਝ ਖਾ ਕੇ ਨਹੀਂ ਆਏ। ਇਹਨਾਂ ਦਾ ਥਾਂ ਥਾਂ ਤੇ ਲਿਖਿਆ ਹੋਇਆ ਬਈ ਤੁਸੀਂ ਆਪਣਾ ਇੱਥੇ ਕੁਝ ਅੱਗ ਨਹੀਂ ਲਾ ਸਕਦੇ, ਗ੍ਰਿਲ ਨਹੀਂ ਕਰ ਸਕਦੇ। ਤੇ ਬਾਕੀ ਦੇਖਦਾ ਜਗ੍ਹਾ ਲੱਭ ਰਿਹਾ ਮੈਂ ਕੋਈ, ਜੇ ਲੱਭ ਗਈ ਤਾਂ ਸਾਨੂੰ ਪਹਿਲਾਂ ਖਾ ਕੇ ਫਿਰ ਚੱਲਦੇ ਆਂ ਅੱਗੇ। ਪੁਲ ਪਾਰ ਕਰਨਾ, ਪੁਲ ਪਾਰ ਕਰਕੇ ਅਗਲੇ ਪਾਸੇ ਮੇਰੇ ਖਿਆਲ ਨਾਲ ਬੋਰਡ ਲੱਗਾ ਹੋਇਆ ਸੀ ਗ੍ਰਿਲ ਕਰਨ ਦਾ, ਉੱਥੇ ਚੱਲਦੇ ਆਂ। ਬਹੁਤ ਸ਼ਾਂਤੀ ਵਾਲੀ ਜਗ੍ਹਾ ਯਾਰ, ਸ਼ਹਿਰ ਦੀ ਭੱਜ ਦੌੜ ਤੋਂ ਦੂਰ, ਬਹੁਤ ਹੀ ਜ਼ਿਆਦਾ ਸ਼ਾਂਤੀ ਵਾਲੀ ਜਗ੍ਹਾ ਵਾ। ਸਾਨੂੰ ਜਗ੍ਹਾ ਮਿਲ ਗਈ ਆ, ਇੱਥੇ ਲਾਉਣ ਲੱਗਾ ਆ ਡੇਰਾ ਤੇ ਬਹੁਤ ਸੋਹਣੀ ਜਗ੍ਹਾ, ਪੁਲ ਦੇ ਨਾਲ ਜਮਾ ਸਾਫ਼ ਆ ਯਾਰ। ਉਹ ਸਾਹਮਣੇ ਵੀ ਕਰ ਰਹੇ ਆ ਬੋਟਿੰਗ ਕੁਛ ਲੋਕ ਤੇ ਪਾਣੀ ਬਹੁਤ ਜ਼ਿਆਦਾ ਸਾਫ਼ ਆ। ਮੈਂ ਤਾਂ ਪਹਿਲਾਂ ਬੂਟ ਲਾਹ ਕੇ ਨਾ ਪਾਣੀ ਦੇ ਵਿੱਚ ਪੈਰ ਪਾਇਆ ਕਿਉਂਕਿ ਗਰਮੀ ਲੱਗ ਰਹੀ ਸੀਗੀ ਬਹੁਤ ਜ਼ਿਆਦਾ। ਫਾਈਨਲੀ ਆਪਾਂ ਕਰ ਲਈ ਆ ਗ੍ਰਿਲ ਤਿਆਰ ਤੇ ਵਿੱਚ ਪਾਤੇ ਆ ਕੋਲੇ। ਤੇ ਇਹਦੇ ਵਿੱਚ ਜਿਹੜੀ ਆ ਲੱਕੜ ਆ, ਇਹਦੇ ਵਿੱਚ ਤੇਲ ਬਹੁਤ ਜ਼ਿਆਦਾ ਹੁੰਦਾ, ਇਹਦੇ ਨਾਲ ਕੋਲੇ ਅੱਗ ਬਹੁਤ ਛੇਤੀ ਫੜਦੇ ਆ। ਤੇ ਹੁਣ ਆਪਾਂ ਕੱਢਦੇ ਆ ਸਮਾਨ ਜਿਹੜਾ ਘਰੋਂ ਲਿਆਂਦਾ, ਵੈਜੀਟੇਬਲਸ, ਤੇ ਨਾਲ ਨਾਲ ਦੇਖੋ ਅੱਗ ਧੁਖ ਪਈ ਆ ਇਹਦੀ, ਤੇ ਕੱਢਦੇ ਆ ਸਮਾਨ ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ।
ਵਾਕਈ ਯਾਰ ਇਹਨਾਂ ਦਾ ਨਾ ਸਵੀਡਨ ਵਾਲਿਆਂ ਦਾ ਬਹੁਤ ਨੇਚਰ ਸਾਂਭਿਆ ਹੋਇਆ ਵਾ, ਚਾਰੇ ਪਾਸੇ ਹਰਿਆਲੀ ਹਰਿਆਲੀ। ਹੁਣ ਅੱਗੇ ਗਾਂਹ ਚੱਲਦੇ ਆ ਜੰਗਲ ਵੱਲ। ਅਸਲੀ ਜੋ ਗੁਰਬਾਣੀ ਦੀਆਂ ਲਾਈਨਾਂ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਇਹਨਾਂ ਨੇ ਸਾਂਭਿਆ ਹੋਇਆ ਗੋਰਿਆਂ ਨੇ ਕੁਦਰਤ ਨੂੰ। ਤੇ ਇੱਥੇ ਆ ਕੇ ਆਪਣੇ ਆਪ ਨੂੰ ਹੀ ਇਦਾਂ ਲੱਗਦਾ ਵੀ ਕੁਦਰਤ ਦੀ ਗੋਦ ਦੇ ਵਿੱਚ ਆ ਗਏ ਹਾਂ ਅਸੀਂ। ਬਹੁਤ ਜ਼ਿਆਦਾ ਸਾਂਭਿਆ ਹੋਇਆ ਇਹਨਾਂ ਨੇ ਕੁਦਰਤ ਨੂੰ ਬਈ। ਅਸੀਂ ਉੱਥੋਂ ਉੱਠ ਖੜੇ ਸੀਗੇ picnic ਵਾਲੀ ਜਗ੍ਹਾ ਤੋਂ ਤੇ ਹੁਣ ਚੱਲੇ ਆ ਨੀ ਫੋਰੈਸਟ ਵੱਲ। ਤੇ ਰਾਤ ਦੇ ਵੱਜ ਚੁੱਕੇ ਆ ਗਿਆਰਾਂ, ਪਰ ਜਮਾਂ ਵੀ ਲੱਗ ਨਹੀਂ ਰਿਹਾ ਕਿ ਗਿਆਰਾਂ ਵੱਜ ਚੁੱਕੇ ਆ, ਕਿਉਂਕਿ ਦਿਨ ਹਜੇ ਵੀ ਬਹੁਤ ਜ਼ਿਆਦਾ ਖੜਾ ਵਾ। ਬਹੁਤ ਜ਼ਿਆਦਾ ਚੜ੍ਹਾਈਆਂ ਆ ਰਹੀਆਂ ਵਿੱਚ ਵਿੱਚ ਕਾਫੀ। ਬਹੁਤ ਜ਼ਿਆਦਾ ਸੋਹਣਾ ਵਿਊ ਆ ਰਿਹਾ ਯਾਰ। ਸਵੀਡਨ ਦੇ ਵਿੱਚ ਨਾ ਤੁਹਾਨੂੰ ਆਹ ਚੀਜ਼ ਦੇਖਣ ਨੂੰ ਮਿਲ ਜੂਗੀ, ਚਾਹੇ ਤੁਸੀਂ ਜੰਗਲ ਦੇ ਵਿੱਚ ਆ, ਚਾਹੇ ਕੋਈ ਪਗਡੰਡੀ ਆ, ਐਨ ਇਹਨਾਂ ਦੀਆਂ ਸਾਰੇ ਜਗ੍ਹਾ ਲਾਈਟਾਂ ਦੀ ਸਪਲਾਈ ਦਿੱਤੀ ਹੋਈ ਆ। ਆਹ ਵਿੱਚ ਛੋਟੀ ਜਿਹੀ ਨਦੀ ਆ ਗਈ ਆ, ਬਹੁਤ ਸੋਹਣੀ ਨਦੀ ਆ, ਪਰ ਹੁਣ ਇਹ ਖਾਲੀ ਆ, ਪਾਣੀ ਨਹੀਂ ਹੈਗਾ ਇਹਦੇ ਵਿੱਚ। ਸਿਆਲਾਂ ਦੇ ਵਿੱਚ ਕਹਿੰਦੇ ਇਹ ਪੂਰੀ ਚੱਲਦੀ ਆ, ਬਹੁਤ ਸੋਹਣਾ ਵਿਊ ਹੁੰਦਾ ਇਹਦਾ, ਪਰ ਇਸ ਟਾਈਮ ਇਹ ਖਾਲੀ ਆ। ਅਸੀਂ ਨਾ ਵਾਟਰਫਾਲ ਦੇਖਣ ਆਏ ਸੀਗੇ, ਪਰ ਉਹ ਉੱਥੇ ਚੱਲਦਾ ਹੁੰਦਾ, ਉਹ ਨਾ ਬੰਦ ਆ, ਕਿਉਂਕਿ ਬਾਰਿਸ਼ਾਂ ਬੁਰਿਸ਼ਾਂ ਹੋਈਆਂ ਨਹੀਂ ਆ, ਉਹਦੇ ਕਰਕੇ ਮੀਂਹ ਘੱਟ ਪਏ ਕਰਕੇ ਨਾ ਉਹ ਚੱਲਦਾ ਨਹੀਂ ਹੈਗਾ। ਪਰ ਆਹ ਨਦੀ ਬਹੁਤ ਚੱਲਦੀ ਆ ਯਾਰ, ਇਧਰੋਂ ਪਾਣੀ ਆਉਂਦਾ ਇਹਦਾ ਇਧਰਲੀ ਸਾਈਡ ਤੋਂ, ਇਹ ਜਾ ਕੇ ਸਿੱਧਾ ਸਮੁੰਦਰ ਦੇ ਵਿੱਚ ਮਿਲਦਾ ਪਾਣੀ। ਚੱਲਦੇ ਆ ਹੋਰ ਅੱਗੇ ਵੱਲ ਨੂੰ ਨਦੀ ਦੇ ਨਾਲ ਨਾਲ। ਸਾਨੂੰ ਨਾ ਜੰਗਲ ਦੇ ਵਿੱਚ ਇਹ ਮੈਪ ਮਿਲਿਆ ਵਾ, ਇਹ ਸਾਰਾ ਜੰਗਲ ਦਾ ਮੈਪ ਆ। ਤੇ ਮੇਰੇ ਖਿਆਲ ਨਾਲ ਹੁਣ ਮੈਂ ਇੱਥੇ ਖੜਾ ਵਾਂ, ਇੱਥੇ ਅਸੀਂ ਖੜੇ ਆ। ਤੇ ਇਹਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਨੇ ਸਹੂਲਤਾਂ ਦਿੱਤੀਆਂ ਹੋਈਆਂ ਵਾ, ਥਾਂ ਥਾਂ ਤੇ ਜਗ੍ਹਾ ਜਗ੍ਹਾ ਤੇ ਬੱਸ ਦੀ ਸਰਵਿਸ ਆ, ਜਿਵੇਂ ਇੱਥੇ ਵੀ ਬੱਸ ਦੀ ਸਰਵਿਸ ਆ, ਸਾਰੀ ਜਗ੍ਹਾ ਤੇ ਬੱਸ ਦੀ ਸਰਵਿਸ ਆ। ਤੇ ਵਿੱਚ ਇਹਨਾਂ ਨੇ ਹਸਪੀਟਲ ਵੀ ਦਿੱਤਾ ਹੋਇਆ ਵਾ, ਕੈਫੇ ਵੀ ਦਿੱਤਾ ਹੋਇਆ ਵਾ। ਬਾਕੀ ਇਹ ਜੰਗਲ ਤਾਂ ਬਹੁਤ ਪੁਰਾਣਾ, ਸੌ ਸੌ ਸਾਲ ਪੁਰਾਣੇ ਦਰਖਤ ਖੜੇ ਆ ਇਹਦੇ ਵਿੱਚ। ਤੇ ਇਹ ਬਿਲਡ ਕੀਤਾ ਸੀ ਇਹਨਾਂ ਨੇ ਉੱਨੀ ਸੌ ਤਰਾਨਵੇਂ ਦੇ ਵਿੱਚ। Stockholm ਤੋਂ ਇਹ ਹੈਗਾ ਵਾ ਵੀਹ ਕਿਲੋਮੀਟਰ ਦੂਰ ਆ ਇਹ Stockholm ਤੋਂ।
ਬਾਕੀ ਇਹਦਾ ਏਰੀਆ ਹੈਗਾ ਪੱਚੀ ਕਿਲੋਮੀਟਰ ਤੱਕ ਏਰੀਆ ਵੀ ਇਹਦਾ, ਬਹੁਤ ਏਰੀਆ ਵਾ। ਮੈਂ ਅਸੀਂ ਤਾਂ ਹਜੇ ਕੁਛ ਵੀ ਨਹੀਂ ਘੁੰਮੇ ਇਹਦਾ ਏਰੀਆ। ਤੇ ਬਾਕੀ ਬਹੁਤ ਸੋਹਣਾ ਯਾਰ, ਬਹੁਤ ਨੇਚਰ ਨੂੰ ਸਾਂਭਿਆ ਹੋਇਆ ਇਹਨਾਂ ਨੇ। ਹਾਂਜੀ, ਹੁਣ ਕਰਦੇ ਆ ਆਪਾਂ ਆਪਣਾ ਬਲੌਗ ਖਤਮ, ਕਿਉਂਕਿ ਰਾਤ ਦੇ ਵੱਜਣ ਵਾਲੇ ਆ ਬਾਰਾਂ, ਪਰ ਇੱਥੇ ਦਿਨ ਹਜੇ ਵੀ ਪੂਰਾ ਚਿੱਟਾ ਖੜਾ ਵਾ। ਬਾਕੀ ਇਹ ਜੰਗਲ ਬਹੁਤ ਵੱਡਾ ਯਾਰ, ਜੰਗਲ ਪੱਚੀ ਕਿਲੋਮੀਟਰ ਤੱਕ ਆ। ਸਿਰਫ ਅਸੀਂ ਚਾਰ ਪੰਜ ਜਗ੍ਹਾ ਤੇ ਘੁੰਮੇ ਆ ਤੇ ਜਲਦੀ ਅਗਲੀ ਵਾਰ ਕੋਸ਼ਿਸ਼ ਕਰਾਂਗੇ ਇੱਥੇ ਜਲਦੀ ਆਉਣ ਦੀ, ਟਰੈਕਿੰਗ ਕਰਨ ਦੀ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ, ਜੁੜੇ ਰਹੋ ਮੇਰੇ ਚੈਨਲ ਦੇ ਨਾਲ। ਅਗਲਾ ਵਲੌਗ ਜਲਦੀ ਤੁਹਾਨੂੰ ਦੇਖਣ ਨੂੰ ਮਿਲੂਗਾ। ਬਾਕੀ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਲਈ ਸਤਿ ਸ੍ਰੀ ਅਕਾਲ।